ਕਿ ਸਾਡੀ ਡਾਕ ਮੇਰੇ ਕੋਲ ਲਵ ਹੈ ਨਹੀਂ ਅਜਿਹਾ ਲਿਖਣੀ ਕੀ ਜਿੰਨਾ ਨਹੀਂ ਸਾਡਾ ਗੁਰਜੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣਦੇ ਹੋ ਪਿਛਲੇ ਕਈ ਦਿਨ ਤੋਂ ਜੋ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਸੀ ਉਪਲ ਫਾਰਮ ਵਾਲੇ ਪਰਿਵਾਰ ਦਾ ਜੋ ਤੁਸੀਂ ਵੇਖਿਆ ਹੀ ਹੈ ਤਰ੍ਹਾਂ ਤਰ੍ਹਾਂ ਦੀਆਂ ਜੋ ਖਬਰਾਂ ਇਸ ਮੁੱਦੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਸੀ ਪਰ ਜੋ ਸਾਰੇ ਸਮਾਜ ਨੇ ਪੰਜਾਬ ਨੇ ਅੱਜ ਅਸੀਂ ਸਾਰੇ ਸਿੰਘਾਂ ਨੇ ਇਸ ਚੀਜ਼ ਦਾ ਸਿੱਟਾ ਕੱਢਿਆ ਨਿਚੋੜ ਘਟਿਆ ਇਹ ਸਾਡੀ ਬੱਚੀ ਸਾਡੀ ਭੈਣ ਹੈ ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਮਾੜੀ ਗੱਲ ਨਹੀਂ ਹੁੰਦੀ ਪਰ ਮੂਰਲਾ ਬੰਦਾ ਜੇ ਤੁਹਾਡੇ ਨਾਲ ਵਿਸ਼ਵਾਸ ਘਾਤ ਕਰ ਜੇ ਉਹ ਮਾੜੀ ਗੱਲ ਹੈ ਸੋ ਇਸੇ ਤਰ੍ਹਾਂ ਸਾਡੀ ਸਥਿਤੀ ਨਾਲ ਹੋਇਆ ਸੀ ਤੇ ਅੱਜ ਅਸੀਂ ਜਿਵੇਂ ਕਿ ਆਪ ਸਭ ਨੂੰ ਕੱਲ ਵੀਡੀਓ ਵਿੱਚ ਵੀ ਇਹੀ ਦੱਸਿਆ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ 24 ਘੰਟੇ ਦਾ ਸਮਾਂ ਦਿੱਤਾ ਸੀ ਵੀ ਪਰਿਵਾਰ ਦੇ ਹੱਕ ਦੇ ਵਿੱਚ ਦਿੱਤੀ ਐਫ ਆਈ ਆਰ ਤੇ ਕਾਰਵਾਈ ਕੀਤੀ ਜਾਵੇ ਤੋ ਚਲੋ ਸਾਡੀ ਵੀਡੀਓ ਪਾਉਣ ਤੋਂ 2-3 ਘੰਟੇ ਬਾਅਦ ਪ੍ਰਸ਼ਾਸਨ ਨੇ ਵੀ ਉਸ ਗੱਲ ਨੂੰ ਅਮਲ ਦੇ ਵਿੱਚ ਲਿਆਂਦਾ ਤੇ ਅਸੀਂ ਪਰ ਅੱਜ ਸਮਾਜ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂ ਕਿ ਪੂਰਨ ਤੌਰ ਤੇ ਅਸੀਂ ਉਪਲ ਉਪਲ ਫਾਰਮ ਵਾਲੇ ਪ੍ਰਵਾਹ ਦੇ ਨਾਲ ਖੜੇ ਆਂ ਤੇ ਸਾਡੇ ਬਾਪੂ ਜੀ ਨੇ ਸਾਡੇ ਭਰਾ ਵੀ ਨੇ ਤੇ ਸਾਡੀ ਬੱਚੀ ਵੀ ਹੈ ਸਾਡੀ ਧੀ ਵੀ ਹੈ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪਊਗੀ ਤਾਂ ਅਸੀਂ ਹਰ ਤਰ੍ਹਾਂ ਇਹਨਾਂ ਦੇ ਨਾਲ ਖੜੇ ਆਂ ਦੂਜੀ ਗੱਲ ਜਿਹੜੀ ਅਸੀਂ ਚੇਤਾਵਨੀ ਦੇ ਦੇਣਾ ਚਾਹੁੰਦੇ ਆ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਅਸੀਂ ਕੱਲ ਵੀ ਵੀਡੀਓ ਦੇ ਵਿੱਚ ਕਿਹਾ ਸੀ ਜਿਹੜੀਆਂ ਵੀ ਕਤੇੜਾ ਕਤੇੜਾ ਮੈਂ ਇਸ ਲਈ ਕਹਿ ਰਿਹਾ ਸ਼ਬਦ ਵੀ ਜਿਹੜੀਆਂ ਵੀ ਕਤੇੜਾ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰ ਰਹੀਆਂ ਉਹਨਾਂ ਦੇ ਨਾਮ ਦੇ ਸਾਨੂੰ ਸਕਰੀਨਸ਼ਾਟ ਲੈ ਕੇ ਜਰੂਰ ਭੇਜਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜਾ ਤੁਹਾਡੇ ਸਾਹਮਣੇ ਹੋਊਗਾ ਜਦੋਂ ਅਸੀਂ 5-7 ਨੂੰ ਲਿਆ ਕੇ ਸੋਸ਼ਲ ਮੀਡੀਆ ਦੇ ਸਾਹਮਣੇ ਛੱਲਾਂਗੇ ਤਾਂ ਇਹ ਸਮਾਜ ਦੇ ਵਿੱਚ ਉਹਦੋਂ ਮੈਸੇਜ ਆਊਗਾ ਵੀ ਕਿਸੇ ਆਪ ਦੀ ਬੱਚੀ ਦੀ ਜਿਸੇ ਆਪ ਦੀ ਧੀ ਦੀ ਇੱਜ਼ਤ ਨੂੰ ਬੇਪੱਤ ਕਰਨ ਦਾ ਅੰਜਾਮ ਕੀ ਹੁੰਦਾ ਦੂਜੀ ਗੱਲ ਪਰਿਵਾਰ ਵੱਲੋਂ ਬੇਨਤੀ ਹੈ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਹੁਣ ਇੱਥੇ ਹੀ ਠੱਲ ਪਾਈ ਜਾਵੇ ਅੱਜ ਦੋਵੇਂ ਪਰਿਵਾਰ ਆਪਸ ਵਿੱਚ ਬੈਠੇ ਨੇ ਤੇ ਇਹਨਾਂ ਦਾ ਸਮਝੌਤਾ ਹੋਇਆ ਤੁਹਾਨੂੰ ਵੀ ਸਾਰਿਆਂ ਨੂੰ ਸਾਡੀ ਬੇਨਤੀ ਹੈ ਖਾਸ ਕਰਕੇ ਮੀਡੀਆ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਰੋਜ਼ ਰੋਜ਼ ਇੱਕੇ ਚੈਨਲ ਤੇ 10-10 ਖਬਰਾਂ ਐਸੇ ਪਰਿਵਾਰ ਦੀਆਂ ਨਾਉਣ ਨਾਲੋਂ ਆਪਦੇ ਹੋਰ ਕੰਮਾਂ ਕਾਰਾਂ 'ਵਲ ਧਿਆਨ ਦਿਵੋ ਇਹਨਾਂ ਨੇ ਵੀ ਆਪ ਦੀ ਜ਼ਿੰਦਗੀ ਦੇ ਵਿੱਚ ਜਿਵੇਂ ਪਹਿਲਾਂ ਰੁਝੇਵੇਂ ਚੱਲਦੇ ਸੀ ਉਸੇ ਤਰ੍ਹਾਂ ਕੰਮਕਾਰ ਕਰਨੇ ਨੇ ਤੇ ਸਾਡੀ ਬੱਚੀ ਸਾਡੀ ਧੀ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵਾਂਗ ਆਪਦੇ ਖੇਤਾਂ 'ਚ ਕੰਮ ਕਰਦੀ ਦੇਖੂਗੀ ਸ਼ਰਾਰਤੀ ਅੰਸਰਾਂ ਨੂੰ ਅਸੀਂ ਕਹਿ ਦੇਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੇ ਇਸ ਬੱਚੀ ਨੂੰ ਸਾਡੀ ਭੈਣ ਨੂੰ ਕਿਸੇ ਨੇ ਕੋਈ ਫਾਲਤੂ ਗੱਲ ਰਾਹ ਜਾਂਦੇ ਕਹੀ ਦੱਸ ਭੈਣ ਨੂੰ ਆਪਦਾ ਨੰਬਰ ਦੇ ਕੇ ਚੱਲੇ ਆ ਤਾਂ ਉਹਦੇ ਡਾਂਗ ਇਸ ਤਰ੍ਹਾਂ ਫਿਰੂਗੀ ਵੀ ਜਿਵੇਂ ਹਲਕੇ ਕੁੱਤੇ ਨੇ ਫਿਰਦੀ ਹੁੰਦੀ ਸੋ ਕਿਸੇ ਨੂੰ ਮੈਂਟਲੀ ਇੰਨਾ ਘਰਾਸਾ ਕਰੋ ਜਾਂ ਤੁਹਾਡੀਆਂ ਕਰਤੂਤਾਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪ ਦੇ ਦਿਮਾਗ ਤੇ ਜਿਵੇਂ ਹੁਣ ਗੱਲਬਾਤ ਕਰ ਰਹੇ ਹਾਂ ਪਰ ਇਹ ਸਾਜੇ ਵੀ ਡਿਪਰੈਸ਼ਨ ਦੇ ਵਿੱਚ ਹੈ ਸਾਜੇ ਵੀ ਤੇ ਦਿਮਾਗ ਦੇ ਵਿੱਚ ਉਸੀ ਦਾ ਬੋਝ ਹੈ ਪਰ ਅਸੀਂ ਫਿਰ ਵੀ ਭੈਣ ਨੂੰ ਕਹਿ ਵੀ ਪੈਣੇ ਆ ਸਾਰੇ ਤੇਰੇ ਭਰਾ ਨੇ ਸਾਰੇ ਪੰਜਾਬ ਦੇ ਲਗ ਲਗ ਜ਼ਿਲ੍ਹਿਆਂ ਤੋਂ ਆ ਜਦੋਂ ਵੀ ਭੈਣ ਨੂੰ ਦੀ ਲੋੜ ਪਊਗੀ ਤਾਂ ਅਸੀਂ ਨਾਲ ਖੜੇ ਆ ਪਰ ਅਸੀਂ ਉਹਨਾਂ ਸ਼ਰਾਫਤ ਦੇ ਆਂਸਰਾਂ ਨੂੰ ਇੱਕ ਵਾਰੀ ਫੇਰ ਕਹਿ ਦੇਣਾ ਚਾਹੁੰਦੇ ਆ ਜਿਨ੍ਹਾਂ ਨੇ ਇਹ ਵੀਡੀਓ ਅੱਗੇ ਵਾਇਰਲ ਕੀਤੀ ਸਾਨੂੰ ਉਹਨਾਂ ਦੇ ਨਾਮ ਦੇ ਸਕਰੀਨਸ਼ਾਟ ਲੈ ਕੇ ਨੰਬਰਾਂ ਦੇ ਜਰੂਰ ਭੇਜਿਓ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਕਰੂਗਾ ਤਾਂ ਠੀਕ ਹੈ ਨਹੀਂ ਅਸੀਂ ਤਾਂ ਫਿਰ ਕਰਨੀ ਹੈਗੀ ਸੋ ਮੀਡੀਆ ਨੂੰ ਕਹਿਣਾ ਚਾਹੁੰਦੇ ਆਂ ਵੀ ਇਸ ਚੀਜ਼ ਨੂੰ ਹੁਣ ਇੱਥੇ ਠੱਲ ਪਾ ਦਿਓ ਬੇਨਤੀ ਹੈ ਸਾਡੇ ਵੱਲੋਂ ਵੀ ਪਰਿਵਾਰ ਵੱਲੋਂ ਵੀ ਇਹਨਾਂ ਨੂੰ ਵੀ ਆਪਦੀ ਜ਼ਿੰਦਗੀ 'ਚ ਜਿਹੜੇ ਕੰਮਕਾਰ ਕਰ ਲੈਣ ਦਿਓ ਤੇ ਅਸੀਂ ਵੀ ਸਾਰੇ ਸਿੰਘਾਂ ਨੇ ਜਿਹੜੇ ਆਪਦੇ ਕੰਮਕਾਰ ਕਰਨੇ ਤੇ ਤੁਸੀਂ ਵੀ ਆਪਦੇ ਕੰਮ ਕਰਕੋ ਬਾਕੀ ਬਾਬਾ ਸਤਨਾਮ ਸਿੰਘ ਬਾਗੀ ਜੀ ਸਾਡੇ ਨਾਲ ਆਏ ਨੇ ਇਹ ਵੀ ਅਝੂਰ ਸਾਹਿਬ ਤੋਂ ਨੇ ਸਿੰਘ ਜਲੰਧਰ ਬਾਬਾ ਜੀ ਆਏ ਬਾਬਾ ਸਤਨਾਮ ਸਿੰਘ ਜੀ ਜਲੰਧਰ ਤੋਂ ਆਏ ਜਾਂ ਹੋਰ ਵੀ अनेਕਾਂ ਸਿੰਘ ਰਾਜਪੁਰੇ ਤੋਂ ਨਾਲ ਖੜੇ ਆ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਪਰਿਵਾਰ ਨੂੰ ਲੋੜ ਹੋਊਗੀ ਜੋ ਵੀ ਇਹ ਸਾਨੂੰ ਹੁਕਮ ਲਾਣਗੇ ਉਵੇਂ ਹੀ ਉਸ ਉਸ ਹੁਕਮ ਦੇ ਉੱਤੇ ਫੋਲ ਚੜਾਵਾਂਗੇ ਇੱਕ ਬੇਨਤੀ ਸਾਡੀ ਹੋਰ ਹੈ ਜੀ ਛੋਟੀ ਜਿਹੀ ਜਿਹੜੇ ਵੀ ਵੀਰਾ ਭਰਾਵਾਂ ਨੇ ਕੁੱਲ ਸਮਾਜ ਦੇ ਵਿੱਚੋਂ ਇਕੱਲੇ ਪੰਜਾਬ ਦੇ ਵਿੱਚੋਂ ਵੀ ਪੂਰੇ ਜਗਤ ਦੇ ਵਿੱਚੋਂ ਦੇਸ਼ਾਂ-ਵਿਦੇਸ਼ਾਂ ਦੇ ਵਿੱਚੋਂ ਸਾਨੂੰ ਵੀ ਫੋਨ ਕੀਤੇ ਪਰਿਵਾਰ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਵੀ ਸਾਡੀ ਧੀ ਦੀ ਪੰਜਾਬ ਦੀ ਹੁਣ ਹਾਰ ਧੀ ਦੀ ਜਿਹੜੇ ਆਮ ਕੁੜੀਆਂ ਨਾਲੋਂ ਵੱਖਰਾ ਇਹ ਖੇਤੀ ਬਾੜੀ ਦਾ ਜਿਹਨੇ ਕੀਤਾ ਜੁਨੇ ਅਸੀਂ ਤੇ ਆਪਦੇ ਪਿਓ ਦੇ ਨਾਲ ਹੱਥ ਫਟਾ ਕੇ ਜਿਹਨੇ ਸਾਬਤ ਕਰਤਾ ਜੂ ਕਿ ਵੀ ਪੰਜਾਬ ਦੀਆਂ ਧੀਆਂ ਅੱਜ ਵੀ ਹੁਣ ਹਾਰ ਨੇ ਜਿਹੜੇ ਵੀ ਭਰਾਵਾਂ ਨੇ ਸਾਡੀ ਇਸ ਬੱਚੀ ਦੀ سپورਟ ਕੀਤੀ ਦੇਸ਼ਾਂ-ਵਿਦੇਸ਼ਾਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਹਰ ਜ਼ਿਲ੍ਹੇ ਹਰ ਸ਼ਹਿਰ ਦੇ ਵਿੱਚੋਂ ਉਹਨਾਂ ਦਾ ਅਸੀਂ ਪੂਰਨ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਆ ਜਦੋਂ ਵੀ ਜਦੋਂ ਵੀ ਇਕੱਲੇ ਇਸੇ ਪਰਿਵਾਰ ਦੀ ਗੱਲ ਦੀ ਜਦੋਂ ਵੀ ਪੰਜਾਬ ਦੇ ਵਿੱਚ ਸਾਡੀ ਕਿਸੇ ਵੀ ਇਸੇ ਤਰ੍ਹਾਂ ਦੀ ਭੈਣ ਦੇ ਨਾਲ ਬੇਇਨਸਾਫੀ ਹੁੰਦੀ ਤਾਂ ਪੰਜਾਬੀਓ ਜਰੂਰ ਸਾਥ ਦਿਆ ਕਰੋ ਤੇ ਜਿਹੜੇ ਵੀ ਆ ਕਪੀੜਾ ਲੁੱਟਰ ਸਾਡੀਆਂ ਧੀਆਂ ਦੀ ਇੱਜ਼ਤ ਨੂੰ ਬੇਵਕਤ ਕਰਦੀਆਂ ਨੇ ਸੋਸ਼ਲ ਮੀਡੀਆ ਤੇ ਇਹ ਕੱਲਾ ਸਾਡਾ ਉਹ ਸਮਝ ਨਹੀਂ ਤੁਹਾਡਾ ਵੀ ਪਿੰਡਾਂ ਪਿੰਡਾਂ ਦੇ ਵਿੱਚੋਂ ਫਰਕੇ ਬਣਦਾ ਵੀ ਇਹਨਾਂ ਨੂੰ ਕੱਢ ਕੱਢ ਕੇ ਇਹਨਾਂ ਤੇ ਡਾਂਗ ਫੇਰਿਆ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਸਮਾਜ ਜਿਹੜਾ ਸਿਰਫ ਸ਼ਕੀਏ ਬਾਕੀ ਬਾਪੂ ਜੀ ਵੀ ਤੁਹਾਨੂੰ ਦੱਸ ਦੇਣਗੇ ਬਹੁਤ ਸਤਿਕਾਰਯੋਗ ਮੇਰੇ ਜਿੰਨੇ ਵੀ ਛੋਟੇ ਵੀ ਭਰਾ ਤੇ ਸਾਡੀ ਕਾ ਮੇਰੇ ਕੋਈ ਇਲਜ਼ਾਮ ਨਹੀਂ ਹੈ ਜਿਹੜਾ ਲਿਖਿਆ ਨਹੀਂ ਸੀ ਜਿੰਨਾ ਨਹੀਂ ਸਾਡਾ ਕੀਤਾ ਜਿਹੜੀਆਂ ਦੀ ਜਥੇਬੰਦੀਆਂ ਸਾਡਾ ਕੀਤਾ ਜਿਹਨ ਦੀ ਸਾਡਾ ਕੀਤਾ ਸੀ ਉਹਨਾਂ ਦੀ ਬਦੌਲਤ ਹੀ ਕੀਤੀ ਇਹਨਾਂ ਦੇ ਚਿਹਰੇ ਦੇ ਨਾਮ ਤੇ ਮੈਂ ਬਹੁਤ ਬਹੁਤ ਸਤਿਕਾਰ ਕਰਦਾ ਬਹੁਤ ਜਿਆਦਾ ਧੰਨਵਾਦ ਕਰਦਾ ਜਿੰਨੀਆਂ ਵੀ ਕਿਥੇ ਬੰਦੀਆਂ ਆਏ ਚਾਹੇ ਕਿ ਵਿਜੇਬੰਦੀਆਂ ਚਾਹੇ ਕਿ ਬੰਦੀਆਂ ਚਾਹੇ ਜੇ ਕੋਈ ਜਿੰਨੇ ਵੀ ਵਾਰੋਂ ਸਾਡੇ ਫੌਜਰ ਲਈ ਸਾਡੀ ਜਾਨ ਤੁਸੀਂ ਸਾਰੇ ਨੇ ਦਿੱਤੀ ਤੁਹਾਡਾ ਨਾਮ ਜਿਉਂ ਹੁੰਦਾ ਹੈ ਕਿ ਅਕੀਸਤੀ ਹੁੰਦਾ ਹੈ ਇਹਨਾਂ ਕਿੰਨਾ ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਨਾਲ ਬੋਲਦਾ। ਬਹੁਤ ਵੱਡੀ ਗੱਲ ਹੈ ਜੀ ਚਲੋ ਤੁਹਾਡੇ ਸਾਰਿਆਂ ਦੀ ਸਾਡੀ ਜਾਂ ਤੁਹਾਡੀ ਸਾਰਿਆਂ ਦੀ ਹੌਸਲਾ ਫੁਜਾਈ ਹੈ ਇਸ ਪਰਿਵਾਰ ਨੂੰ ਦੇਵੇਂ ਕਿ ਬਾਪੂ ਨੇ ਦੱਸਿਆ ਵੀ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਬਹੁਤ ਆਇਆ ਗਲਤ ਕਦਮ ਚੱਕਣ ਦਾ ਪਰ ਤੁਹਾਡੇ ਸਾਰਿਆਂ ਦੇ ਸਾਥ ਨੇ ਇਹਨਾਂ ਨੂੰ ਅੱਜ ਇੱਥੇ ਬਿਠਾਇਆ ਹੋਇਆ ਇਹ ਹੁਣ ਪਹਿਲਾ ਵਾਂਗ ਹੀ ਆਪਦੇ ਜਿਹੜੇ ਕੰਮਾਂ ਕਰ ਰਹੇ ਜਿਵੇਂ ਤੁਸੀਂ ਇਹਨਾਂ ਨੂੰ ਦੇਖੋਗੇ ਪਹਿਲਾ ਵਾਂਗ ਇਹਨਾਂ ਦੇ YouTube ਤੇ ਚੈਨਲ ਚੱਲਣਗੇ ਪਹਿਲਾ ਵਾਂਗ ਹੀ ਆਪਦੀ ਖੇਤੀ ਕਰਨਗੇ ਸੋ ਧੰਨ ਵੀ ਸਾਰਿਆਂ ਨੂੰ ਬੇਨਤੀ ਹੈ ਜਦੋਂ ਵੀ ਕਦੇ ਇਹੋ ਜਿਹੀ ਕਿਸੇ ਪਰਿਵਾਰ ਤੇ ਭੀੜ ਪੈਂਦੀ ਤਾਂ ਇੱਕ ਡਾਕੇ ਤੁਸੀਂ ਸਾਰੇ ਨਾਲ ਖੜ੍ਹ ਜਿਆ ਕਰੋ ਇਨਸਾਨੀਅਤ ਦੀ ਮਿਸਾਲ ਦਿਓ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਭਲੀ ਭਾਪ ਜਾਣਦੇ ਹੋ ਪਿਛਲੇ ਕਈ ਦਿਨ ਤੋਂ ਜੋ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਸੀ ਕੁੱਪਲ ਫਾਰਮ ਵਾਲੇ ਪਰਿਵਾਰ ਦਾ ਜੋ ਤੁਸੀਂ ਵੇਖਿਆ ਹੀ ਹੈ ਤਰ੍ਹਾਂ ਤਰ੍ਹਾਂ ਦੀਆਂ ਜੋ ਖਬਰਾਂ ਇਸ ਮੁੱਦੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਸੀ ਪਰ ਜੋ ਸਾਰੇ ਸਮਾਜ ਨੇ ਪੰਜਾਬ ਨੇ ਜਿਵੇਂ ਅਸੀਂ ਸਾਰੇ ਸਿੰਘਾਂ ਨੇ ਇਸ ਚੀਜ਼ ਦਾ ਸਿੱਟਾ ਕੱਢਿਆ ਨਿਚੋੜ ਘੰਟਿਆ ਇਹ ਸਾਡੀ ਬੱਚੀ ਸਾਡੀ ਭੈਣ ਹੈ ਕਿਸੇ ਦੇ ਉੱਤੇ ਵਿਸ਼ਵਾਸ ਕਰਨਾ ਮਾੜੀ ਗੱਲ ਨਹੀਂ ਹੁੰਦੀ ਪਰ ਮੂਰਲਾ ਬੰਦਾ ਜੇ ਤੁਹਾਡੇ ਨਾਲ ਵਿਸ਼ਵਾਸ ਘਾਤ ਕਰ ਜੇ ਉਹ ਮਾੜੀ ਗੱਲ ਹੈ ਉਹ ਜਿਹੜਾ ਸਾਡੀ ਸਥਿਤੀ ਨਾਲ ਹੋਇਆ ਸੀ ਤੇ ਅੱਜ ਅਸੀਂ ਜਿਵੇਂ ਕਿ ਆਪ ਸਭ ਨੂੰ ਕੱਲ ਵੀਡੀਓ ਵਿੱਚ ਵੀ ਅਸੀਂ ਦੱਸਿਆ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ 24 ਘੰਟੇ ਦਾ ਸਮਾਂ ਦਿੱਤਾ ਸੀ ਵੀ ਪਰਿਵਾਰ ਦੇ ਹੱਕ ਦੇ ਵਿੱਚ ਦਿੱਤੀ ਐਫ ਆਈ ਆਰ ਤੇ ਕਾਰਵਾਈ ਕੀਤੀ ਜਾਵੇ ਸੋ ਚਲੋ ਸਾਡੀ ਵੀਡੀਓ ਪਾਉਣ ਤੋਂ ਢਾਈ ਤਿੰਨ ਘੰਟੇ ਬਾਅਦ ਪ੍ਰਸ਼ਾਸਨ ਨੇ ਵੀ ਉਸ ਗੱਲ ਨੂੰ ਅਮਲ ਦੇ ਵਿੱਚ ਲਿਆਂਦਾ ਤੇ ਅਸੀਂ ਪਰ ਅੱਜ ਸਮਾਜ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂ ਵੀ ਪੂਰਨ ਤੌਰ ਤੇ ਅਸੀਂ ਉਪਲ ਫਾਰਮ ਵਾਲੇ ਪਰਿਵਾਰ ਦੇ ਨਾਲ ਖੜੇ ਆਂ ਤੇ ਸਾਡੇ ਬਾਪੂ ਜੀ ਨੇ ਸਾਡੇ ਭਰਾ ਵੀ ਨੇ ਤੇ ਸਾਡੀ ਬੱਚੀ ਵੀ ਹੈ ਸਾਡੀ ਧੀ ਵੀ ਹੈ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋਡ ਪਾਉਗੇ ਤਾਂ ਅਸੀਂ ਹਰ ਤਰ੍ਹਾਂ ਇਹਨਾਂ ਦੇ ਨਾਲ ਖੜੇ ਆਂ ਦੂਜੀ ਗੱਲ ਜਿਹੜੀ ਅਸੀਂ ਚੇਤਾਵਨੀ ਦੇ ਦੇਣਾ ਚਾਹੁੰਦੇ ਆ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਅਸੀਂ ਕੱਲ ਵੀ ਵੀਡੀਓ ਦੇ ਵਿੱਚ ਕਹਿ ਹਰਦੀ ਵੀ ਜਿਹੜੀਆਂ ਵੀ ਕਤੇੜਾ ਕਤੇੜਾ ਮੈਂ ਇਸ ਲਈ ਕਹਿ ਰਿਹਾ ਸ਼ਬਦ ਵੀ ਜਿਹੜੀਆਂ ਵੀ ਕਤੇੜਾ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰ ਰਹੀਆਂ ਉਹਨਾਂ ਦੇ ਨਾਮ ਦੇ ਸਾਨੂੰ ਸਕਰੀਨਸ਼ਾਟ ਲੈ ਕੇ ਜਰੂਰ ਭੇਜਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜਾ ਤੁਹਾਡੇ ਸਾਹਮਣੇ ਹੋਊਗਾ ਜਦੋਂ ਅਸੀਂ 5-7 ਨੂੰ ਲਿਆ ਕੇ ਸੋਸ਼ਲ ਮੀਡੀਆ ਦੇ ਸਾਹਮਣੇ ਛੇਲਾਂਗੇ ਤਾਂ ਇਹ ਸਮਾਜ ਦੇ ਵਿੱਚ ਉਦੋਂ ਮੈਸੇਜ ਜਾਊਗਾ ਵੀ ਕਿਸੇ ਆਪ ਦੀ ਬੱਚੀ ਦੀ ਕਿਸੇ ਆਪ ਦੀ ਧੀ ਦੀ ਇੱਜ਼ਤ ਨੂੰ ਬੇਪੱਤ ਕਰਨ ਦਾ ਅੰਜਾਮ ਕੀ ਹਿੱਤ ਦਾ ਦੂਜੀ ਗੱਲ ਪਰਿਵਾਰ ਵੱਲੋਂ ਬੇਨਤੀ ਹੈ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਹੁਣ ਇੱਥੇ ਹੀ ਠੱਲ ਪਾਈ ਜਾਵੇ ਅੱਜ ਦੋਵੇਂ ਪਰਿਵਾਰ ਆਪਸ ਵਿੱਚ ਬੈਠੇ ਨੇ ਤੇ ਇਹਨਾਂ ਦਾ ਸਮਝੌਤਾ ਹੋਇਆ ਤੁਹਾਨੂੰ ਵੀ ਸਾਰਿਆਂ ਨੂੰ ਸਾਡੀ ਬੇਨਤੀ ਹੈ ਖਾਸ ਕਰਕੇ ਮੀਡੀਆ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਰੋਜ਼ ਰੋਜ਼ ਇੱਕੇ ਚੈਨਲ ਤੇ 10-10 ਖਬਰਾਂ ਐਸੇ ਪਰਿਵਾਰ ਦੀਆਂ ਲਾਉਣ ਨਾਲੋਂ ਆਪਦੇ ਹੋਰ ਕੰਮਕਾਰਾਂ ਵੱਲ ਧਿਆਨ ਦਿਓ। ਇਹਨਾਂ ਨੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਪਹਿਲਾਂ ਰੁਝੇਵੇਂ ਚੱਲਦੇ ਸੀ ਉਸੇ ਤਰ੍ਹਾਂ ਕੰਮਕਾਰ ਕਰਨੇ ਨੇ। ਤੇ ਇਹ ਸਾਡੀ ਬੱਚੀ ਸਾਡੀ ਧੀ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵਾਂਗ ਆਪਦੇ ਖੇਤਾਂ 'ਚ ਕੰਮ ਕਰਦੀ ਦੇਖੋ ਕਿ ਸ਼ਰਾਰਤੀ ਅੰਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਆਂ ਕਿ ਜੇ ਆਉਣ ਵਾਲੇ ਸਮੇਂ 'ਚ ਕਿਸੇ ਨੇ ਇਸ ਬੱਚੀ ਨੂੰ ਸਾਡੀ ਭੈਣ ਨੂੰ ਕਿਸੇ ਨੇ ਕੋਈ ਫालतू ਗੱਲ ਰਾਹ ਜਾਂਦੇ ਕਹੀ ਦੱਸ ਭੈਣ ਨੂੰ ਆਪਦਾ ਨੰਬਰ ਦੇ ਕੇ ਚੱਲੇ ਆਂ। ਤਾਂ ਉਹਦੇ ਡਾਕ ਇਸ ਤਰ੍ਹਾਂ ਫਿਰੂਗੀ ਵੀ ਜਿਵੇਂ ਹਲਕੇ ਨੁੱਤੇ ਨੇ ਫਿਰਦੀ ਹੁੰਦੀ। ਸੋ ਕਿਸੇ ਨੂੰ ਮੈਂਟਲੀ ਇੰਨਾ ਕੁ ਹਰਾਸਮੈਂਟ ਨਾ ਕਰੋ ਜਾਂ ਤੁਹਾਡੀਆਂ ਕਰਤੂਤਾਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪ ਦੇ ਦਿਮਾਗ ਤੇ ਜਿਵੇਂ ਹੁਣ ਬੱਚੇ ਪੈਣ ਨੂੰ ਅਸੀਂ ਗੱਲਬਾਤ ਕਰ ਰਹੇ ਹਾਂ ਪਰ ਇਹ ਹਜੇ ਵੀ ਡਿਪਰੈਸ਼ਨ ਦੇ ਵਿੱਚ ਹਜੇ ਵੀ ਇਹਦੇ ਦਿਮਾਗ ਦੇ ਵਿੱਚ ਉਸੀ ਦਾ ਬੋਝ ਹੈ ਪਰ ਅਸੀਂ ਫਿਰ ਵੀ ਪੈਣ ਨੂੰ ਕਹੇ ਵੀ ਪੈਣੇ ਆ ਸਾਰੇ ਤਰੇ ਭਰਾ ਨੇ ਸਾਰੇ ਪੰਜਾਬ ਦੇ ਲਗ ਲਗ ਜ਼ਿਲ੍ਹਿਆਂ ਤੋਂ ਚੱਲ ਕੇ ਆਏ ਆ ਜਦੋਂ ਵੀ ਪੈਣ ਨੂੰ ਕਿਸੇ ਤਰ੍ਹਾਂ ਦੀ ਲੋੜ ਪਊਗੀ ਤਾਂ ਅਸੀਂ ਨਾਲ ਖੜੇ ਆ। ਪਰ ਅਸੀਂ ਉਹਨਾਂ ਸ਼ਰਾਰਤੀਆਂ ਅਨਸਰਾਂ ਨੂੰ ਇੱਕ ਵਾਰੀ ਫੇਰ ਕਹਿ ਦੇਣਾ ਚਾਹੁੰਦੇ ਆ ਜਿਨ੍ਹਾਂ ਨੇ ਇਹ ਵੀਡੀਓ ਅੱਗੇ ਵਾਇਰਲ ਕੀਤੀ ਸਾਨੂੰ ਉਹਨਾਂ ਦੇ ਨਾਮ ਦੇ ਸਕਰੀਨਸ਼ਾਟ ਲੈ ਕੇ ਨੰਬਰਾਂ ਦੇ ਜਰੂਰ ਭੇਜਿਓ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਐ ਕਾਨੂੰਨ ਕਰੂਗਾ ਤਾਂ ਠੀਕ ਹੈ ਨਹੀਂ ਅਸੀਂ ਤਾਂ ਫੇਰ ਕਰਨੀ ਹੈਗੀ ਸੋ ਮੀਡੀਆ ਨੂੰ ਕਹਿਣਾ ਚਾਹੁੰਦੇ ਆ ਵੀ ਇਸ ਚੀਜ਼ ਨੂੰ ਹੁਣ ਇੱਥੇ ਢੱਲ ਪਾ ਦਿਓ ਬੇਨਤੀ ਐ ਸਾਡੇ ਵੱਲੋਂ ਵੀ ਪਰਿਵਾਰ ਵੱਲੋਂ ਵੀ ਇਹਨਾਂ ਨੂੰ ਵੀ ਆਪ ਦੀ ਜ਼ਿੰਦਗੀ 'ਚ ਜਿਹੜੇ ਕੰਮਕਾਰ ਕਰ ਲੈਣ ਦਿਓ ਤੇ ਅਸੀਂ ਵੀ ਸਾਰੇ ਸਿੰਘਾਂ ਨੇ ਜਿਹੜੇ ਆਪਦੇ ਕੰਮਕਾਰ ਕਰਨੇ ਤੇ ਤੁਸੀਂ ਵੀ ਆਪਦੇ ਕੰਮ ਕਰਕੋ ਬਾਕੀ ਬਾਬਾ ਸਤਨਾਮ ਸਿੰਘ ਬਾਗੀ ਜੀ ਸਾਡੇ ਨਾਲ ਆਏ ਨੇ ਇਹ ਵੀ ਅਝੂਤ ਸਾਹਿਬ ਤੋਂ ਨੇ ਸਿੰਘ ਜਲੰਧਰ ਬਾਬਾ ਜੀ ਆਏ ਬਾਬਾ ਸਤਨਾਮ ਸਿੰਘ ਜੀ ਜਲੰਧਰ ਤੋਂ ਆਏ ਜਾਂ ਹੋਰ ਵੀ अनेका ਸਿੰਘ ਰਾਜਪੁਰੇ ਤੋਂ ਅਸੀਂ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਲ ਖੜੇ ਆ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਨੂੰ ਲੋਡ ਹੋਊਗੀ ਜੋ ਵੀ ਇਹ ਸਾਨੂੰ ਹੁਕਮ ਲਾਣਗੇ ਉਵੇਂ ਹੀ ਉਸ ਉਸ ਹੁਕਮ ਦੇ ਉੱਤੇ ਫੋਲ ਚੜਾਵਾਂਗੇ ਇੱਕ ਬੇਨਤੀ ਸਾਡੀ ਹੋਰ ਹੈ ਜੀ ਛੋਟੀ ਜਿਹੀ ਜਿਹੜੇ ਵੀ ਵੀਰਾ ਭਰਾਵਾਂ ਨੇ ਕੁੱਲ ਸਮਾਜ ਦੇ ਵਿੱਚੋਂ ਕੱਲੇ ਪੰਜਾਬ ਦੇ ਵਿੱਚੋਂ ਨਹੀਂ ਪੂਰੇ ਜਗਤ ਦੇ ਵਿੱਚੋਂ ਦੇਸ਼ਾਂ-ਵਿਦੇਸ਼ਾਂ ਦੇ ਵਿੱਚੋਂ ਸਾਨੂੰ ਵੀ ਫੋਨ ਕੀਤੇ ਪਰਿਵਾਰ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਵੀ ਸਾਡੀ ਸਥਿਤੀ ਦੀ ਪੰਜਾਬ ਦੀ ਹੁਣਹਾਰ ਧੀ ਦੀ ਜਿਹੜੇ ਆਮ ਕੁੜੀਆਂ ਨਾਲੋਂ ਵੱਖਰਾ ਇਹ ਕਿਤੇ ਬਾੜੀ ਦਾ ਜਿਹਨੇ ਕੀਤਾ ਜੁਨੇ ਅਸੀਂ ਤੇ ਆਪ ਦੇ ਪਿਓ ਦੇ ਨਾਲ ਹੱਥ ਫਟਾ ਕੇ ਜਿਹਨੇ ਸਾਬਤ ਕਰਤਾ ਸੀ ਵੀ ਪੰਜਾਬ ਦੀਆਂ ਧੀਆਂ ਅੱਜ ਵੀ ਹੁਣਹਾਰ ਨੇ ਜਿਹੜੇ ਵੀ ਭਰਾਵਾਂ ਨੇ ਸਾਡੀ ਇਸ ਬੱਚੀ ਦੀ ਸਪੋਰਟ ਕੀਤੀ ਦੇਸ਼ਾਂ-ਵਦੇਸ਼ਾਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਹਰ ਜ਼ਿਲ੍ਹੇ ਹਰ ਸ਼ਹਿਰ ਦੇ ਵਿੱਚੋਂ ਉਹਨਾਂ ਦਾ ਅਸੀਂ ਪੂਰਨ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਆ ਜਦੋਂ ਵੀ ਜਦੋਂ ਵੀ ਇਕੱਲੇ ਇਸੇ ਪਰਿਵਾਰ ਦੀ ਗੱਲ ਦੀ ਜਦੋਂ ਵੀ ਪੰਜਾਬ ਦੇ ਵਿੱਚ ਸਾਡੀ ਕਿਸੇ ਵੀ ਇਸੇ ਤਰ੍ਹਾਂ ਦੀ ਭੈਣ ਦੇ ਨਾਲ ਬੇਇਨਸਾਫੀ ਹੁੰਦੀ ਤਾਂ ਪੰਜਾਬੀਓ ਜਰੂਰ ਸਾਥ ਦਿਆ ਕਰੋ ਤੇ ਜਿਹੜੇ ਵੀ ਆ ਕਪੀੜਾ ਲੁਟਰ ਸਾਡੀਆਂ ਧੀਆਂ ਦੀ ਇੱਜ਼ਤ ਨੂੰ ਬੇਵੱਧ ਕਰਦੀਆਂ ਨੇ ਸੋਸ਼ਲ ਮੀਡੀਆ ਤੇ ਇਹ ਕੱਲਾ ਸਾਡਾ ਉਹ ਫਰਜ਼ ਨਹੀਂ ਤੁਹਾਡਾ ਵੀ ਪਿੰਡਾਂ ਪਿੰਡਾਂ ਦੇ ਵਿੱਚ ਉਹ ਫਰਜ਼ ਬਣਦਾ ਵੀ ਇਹਨਾਂ ਨੂੰ ਕੱਢ ਕੱਢ ਕੇ ਇਹਨਾਂ ਦੇ ਡਾਂਗ ਫੇਰਿਆ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਸਮਾਜ ਜਿਹੜਾ ਸਿਰਫ ਸ਼ਕੀਏ ਬਾਕੀ ਬਾਪੂ ਜੀ ਵੀ ਤੁਹਾਨੂੰ ਦੱਸ ਦਣਗੇ ਬਹੁਤ ਸਤਿਕਾਰਯੋਗ ਮੇਰੇ ਜਿੰਨੇ ਵੀ ਛੋਟੇ ਵੀ ਭਰਾ ਕਿ ਸਾਡੀ ਅ ਮੇਰੇ ਕੋਲ ਲਾਭ ਨਹੀਂ ਆਂਦੇ ਨੇ ਇਹਨਾਂ ਦੇ ਕੰਮ ਕਿੰਨਾ ਨਹੀਂ ਸਾਡਾ ਕੀਤਾ ਨੇ ਜਿਹੜੀਆਂ ਵੀ ਜਥੇਬੰਦੀਆਂ ਸਾਡਾ ਕੀਤਾ ਜੇ ਨਹੀਂ ਸਾਥਾ ਕੀਤਾ ਸੋ ਉਹਨਾਂ ਦੀ ਬਦੌਲਤ ਇਹ ਨਹੀਂ ਕੀਤੀ। ਉਹਨਾਂ ਦਾ ਸ਼ੇਰ ਆ ਦੇ ਨਾਮ ਹੋ ਗਏ। ਮੈਂ ਬਹੁਤ-ਬਹੁਤ ਆਰਗਾਨਾਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿੰਨੀਆਂ ਵੀ ਕਿਤੇ ਬੰਦੀਆਂ ਆ ਚਾਹੇ ਕਿ ਜਿੱਥੇ ਬੰਦੀਆਂ ਚ ਪੰਜ ਕਿਤੇ ਬੰਦੀਆਂ ਚਾਹੇ ਜੇ ਕੋਈ ਜਿੰਨੇ ਵੀ ਵਾਰੋਂ ਸਾਡੇ ਕੋਲ ਲਈ ਸਾਡੀ ਜਾਨ ਤੁਸੀਂ ਸਾਰੇ ਨਹੀਂ ਕਹਿੰਦੇ। ਤੁਹਾਡਾ ਨਾਸ ਜੋ ਹੁੰਦਾਗਾ ਚਾਹ ਤੁਸੀਂ ਕੀ ਹੁੰਦਾ। ਇਹਨਾਂ ਕਿੰਨਾ ਮੈਂ ਤੁਹਾਨੂੰ ਸਾਰੇ ਨੂੰ ਤੁਹਾਨੂੰ ਬਹੁਤ ਵੱਡੀ ਗੱਲ ਹੈ ਜੀ ਚਲੋ ਤੁਹਾਡੇ ਸਾਰਿਆਂ ਦੀ ਸਾਡੀ ਜਾਂ ਤੁਹਾਡੀ ਸਾਰਿਆਂ ਦੀ ਬੌਸਲਾ ਭੁਜਾਈ ਹੈ ਇਸ ਪਰਿਵਾਰ ਨੂੰ ਦੇਖੋ ਕਿ ਬਾਪੂ ਨੇ ਦੱਸਿਆ ਵੀ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਬਹੁਤ ਵਾਰ ਆਇਆ ਗਲਤ ਕਦਮ ਚੱਕਣ ਦਾ ਪਰ ਤੁਹਾਡੇ ਸਾਰਿਆਂ ਦੇ ਸਾਥ ਨੇ ਇਹਨਾਂ ਨੂੰ ਅੱਜ ਇੱਥੇ ਬਿਠਾਇਆ ਹੋਇਆ ਇਹ ਹੁਣ ਪਹਿਲਾ ਵਾਂਗ ਹੀ ਆਪਦੇ ਜਿਹੜੇ ਕੰਮਾਂ ਕਰ ਰਹੇ ਸੀ ਤੇਰੀ ਵੀ ਐਨੀਆਂ ਚੀਜ਼ਾਂ ਨੂੰ ਦੇਖੋਗੇ ਪਹਿਲਾ ਵਾਂਗ ਇਹਨਾਂ ਦੇ YouTube ਤੇ ਚੈਨਲ ਚੱਲਣਗੇ ਪਹਿਲਾ ਵਾਂਗ ਹੀ ਆਪਦੀ ਖੇਤੀ ਕਰਨਗੇ ਤੋ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਜਦੋਂ ਵੀ ਕਦੇ ਇਹੋ ਜਿਹੀ ਕਿਸੇ ਪਰਿਵਾਰ ਤੇ ਭੀੜ ਪੈਂਦੀ ਤਾਂ ਇੱਕ ਡਾਕੇ ਤੁਸੀਂ ਸਾਰੇ ਨਾਲ ਖੜ੍ਹ ਜਿਆ ਕਰੋ ਇਨਸਾਨੀਅਤ ਦੀ ਮਿਸਾਲ ਦਿਓ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ಪರಿਪੰਪ ਜਾਣਦੇ ਹੋ ਪਿਛਲੇ ਕਈ ਦਿਨ ਤੋਂ ਜੋ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਸੀ ਉਪਲ ਫਾਰਮ ਵਾਲੇ ਪਰਿਵਾਰ ਦਾ ਜੋ